ਬਸੀ ਪਠਾਣਾ ਅਧੀਨ ਪੈਂਦੇ ਪਿੰਡ ਮੁਸਤਫਾਬਾਦ ਦੇ ਤਿੰਨ ਸਾਲ ਦੇ ਇੱਕ ਬੱਚੇ ਦਾ ਚਾਕਲੇਟ ਖਾਣ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧ ਵਿੱਚ ਗੱਲਬਾਤ ਕਰਦੇ ਹੋਏ ਬੱਚੇ ਦੇ ਦਾਦਾ ਸਵਰਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਦੁਕਾਨ ਤੋਂ ਚਾਕਲੇਟ ਲੈ ਕੇ ਆਇਆ ਸੀ, ਜਿਸ ਨੂੰ ਉਹ ਖਾਣ ਤੋਂ ਬਾਅਦ ਨੀਲਾ ਹੋਣਾ ਸ਼ੁਰੂ ਹੋ ਗਿਆ। ਉਸ ਨੂੰ ਤੁਰੰਤ ਹਸਪਤਾਲ ਲੈ ਕੇ ਗਏ, ਜਿੱਥੇ ਬੱਚੇ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਬੱਚੇ ਦਾ ਪੋਸਟਮਾਰਟਮ ਕਰਵਾਇਆ ਗਿਆ ਤਾਂ ਜੋ ਪਤਾ ਲੱਗ ਸਕੇ ਕਿ ਇਸ ਚਾਕਲੇਟ ਵਿੱਚ ਅਜਿਹਾ ਕੀ ਸੀ ਜਿਸ ਨਾਲ ਬੱਚੇ ਦੀ ਮੌਤ ਹੋਈ ਹੈ।
ਦਾ ਪੋਤਾ ਫਤਿਹ ਸਿੰਘ ਨੂੰ ਦੁਕਾਨ ਤੋਂ ਚਾਕਲੇਟ ਲੈਣ ਗਿਆ। ਚਾਕਲੇਟ ਲਿਆਉਣ ਤੋਂ ਬਾਅਦ ਘਰ ਲਿਆ ਕੇ ਖਾਧੀ ਹੈ। ਖਾਣ ਤੋਂ ਬਾਅਦ ਉਹ ਨੀਲਾ ਹੋਣ ਲੱਗਿਆ, ਸਾਹ ਘਟਣ ਲੱਗਿਆ ਤੇ ਅਸੀਂ ਸਾਰੇ ਫਤਿਹਗੜ੍ਹ ਸਾਹਿਬ ਲੈ ਕੇ ਆਏ ਤੇ ਫਤਿਹਗੜ੍ਹ ਸਾਹਿਬ ਔਨ the spot ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ। ਅਸੀਂ ਆਮ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪੋਤਾ ਉਹ ਤਾਂ ਹੁਣ ਨਹੀਂ ਦੁਨੀਆ ਤੋਂ ਆਉਣਾ, ਲੇਕਿਨ ਹੋਰ ਜਿਹੜੇ ਮਾਤਾ ਪਿਤਾ ਨੇ ਉਹ ਅਵੇਅਰ ਹੋਣ ਵੀ ਜਿਹੜੀਆਂ ਦੋ ਨੰਬਰ ਦੀਆਂ ਚੀਜ਼ਾਂ ਜਾਂ ਜਿਹੜੀਆਂ ਕੰਪਨੀ ਤੋਂ ਬਿਨਾਂ ਦੀਆਂ ਚੀਜ਼ਾਂ ਵੀ ਉਹ ਨਾ ਖਾਧੀਆਂ ਜਾਣ, ਤਾਂ ਕਿ ਆਪਣੇ ਜਿਹੜੇ ਬੱਚੇ ਨੇ ਉਹ ਸੁਰੱਖਿਅਤ।
ਹੁਣ ਕੀ ਕਾਰਵਾਈ ਕਰਾ ਰਹੇ ਹੋ ਤੁਸੀਂ?
ਹੁਣ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ ਵੀ ਤਾਂ ਕਿ ਕੋਈ ਅ, ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ, ਕੋਈ ਪਤਾ ਲੱਗ ਸਕੇ ਵੀ ਬਾਕੀ ਇਸ ਖਾਣ ਨਾਲ ਹੀ ਹੋਇਆ, ਵੀ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ। ਇਸ ਕਰਕੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ।